6 ਤਰੀਕ ਨੂੰ ਰਣਜੀਤ ਐਵੇਨਿਊ ਦੇ ਵਿੱਚ ਡਕੈਤੀ ਦੀ ਮਤਲਬ ਇੰਟੈਂਸ਼ਨ ਨਾਲ ਪੰਜੇ ਲੋਕ ਵੜਗੇ ਸੀ ਉਹਨੂੰ ਬੜਾ ਰਿਕਾਰਡ ਟਾਈਮ ਦੇ ਵਿੱਚ ਅਸੀਂ ਇੱਕ ਅੱਧੇ ਦਿਨ ਚ ਹੀ ਉਹਨੂੰ ਸਾਰਾ ਸੋਲਵ ਕਰ ਲਿਆ ਸੀਗਾ ਆਇਡੈਂਟੀਫਾਈ ਕਰ ਲਏ ਸੀਗੇ ਉਸ ਤੋਂ ਬਾਅਦ ਹੁਸ਼ਿਆਰਪੁਰ ਹਿਮਾਚਲ ਦੇ ਏਰੀਏ ਤੋਂ ਤਿੰਨ ਦੋਸ਼ੀ ਉਹਦੇ ਚ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਤੋਂ ਤਿੰਨ ਵੈਪਨ ਮਿਲੇ ਸੀਗੇ ਉਹਦੇ ਚ ਜਿਹੜਾ ਦੋਸ਼ੀ ਹੈਗਾ ਵਿਕਰਮਜੀਤ ਵਿੱਕੀ ਜੋ ਕਿ ਮਹੱਲਾ ਨਾਨਕ ਸਰ ਤਰਨਤਾਰਨ ਦਾ ਰਹਿਣ ਵਾਲਾ ਉਮਰ ਇਹਦੀ ਕਰੀਬ 26 ਸਾਲ ਹੈ ਪਲੱਸ 2 ਪੜ੍ਹਿਆ ਲੇਬਰ ਦਾ ਕੰਮ ਕਰਦਾ ਹੈ ਇਹ ਬੰਦੇ ਦੇ ਖਿਲਾਫ ਪਹਿਲਾਂ ਵੀ ਨੌ ਮਕਦਮੇ ਦਰਜ ਨੇ ਵਕਫਾ ਅਖ ਏਰੀਏ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਹੈ ਤਰਨਤਾਰਨ ਚ ਹੈ ਔਰ ਐਸ.ਓ.ਸੀ ਅੰਮ੍ਰਿਤਸਰ ਦੇ ਵਿੱਚ ਵੀ ਇਹਦੇ ਤੇ ਮਕਦਮੇ ਦਰਜ ਹੈ ਬੜਾ ਨੋਟੋਰੀਅਸ ਕ੍ਰਿਮੀਨਲ ਨੂੰ ਆਪਾਂ ਕਹਿ ਸਕਦੇ ਹਾਂ ਦੂਜੇ ਜਿਹੜੇ ਦੇ ਦੋ ਸਾਥੀ ਹੈ ਮਨਦੀਪ ਦੇ ਖਿਲਾਫ ਇੱਕ ਪਰਚਾ ਹੈ ਤੇ ਜਤਿੰਦਰ ਸਿੰਮੂ ਦੇ ਖਿਲਾਫ ਅੱਠ ਪਰਚੇ ਨੇ ਆਲਰੇਡੀ ਤੋਂ ਇਹ ਕ੍ਰਿਮੀਨਲ ਪ੍ਰਵ੍ਰਤੀ ਦੇ ਸਾਰੇ ਬੰਦੇ ਆ ਇਹਨਾਂ ਨੇ ਇਹ ਸਾਰੀ ਸਾਜ਼ਿਸ਼ ਤਹਿਤ ਜਿਹੜੀ ਭਾਰਤਾ ਤੋਂ ਅੰਜਾਮ ਦਿੱਤਾ ਸੀ 7 ਤਰੀਕ ਵਾਲੀ ਨੂੰ ਤੇ ਇਹ ਜਿਹੜਾ ਵਿਕਰਮ ਹੈ ਇਹਨੂੰ ਕੱਲ ਜਦੋਂ ਪੁਲਿਸ ਪਾਰਟੀ ਕੋਲੇ ਦੱਸ ਰਿਹਾ ਸੀਗਾ ਕਿ ਮੇਰੇ ਨਾਲ ਦੇ ਬੰਦੇ ਜਿਹੜੇ ਆ ਉਹਨਾਂ ਬਾਰੇ ਇਨਫੋਰਮੇਸ਼ਨ ਅਸੀਂ ਲੈ ਰਹੇ ਸੀਗੇ ਤਾਂ ਪੁਲਿਸ ਪਾਰਟੀ ਨੂੰ ਲੈ ਕੇ ਆਈ ਸੀ ਜਿੱਥੇ ਇਹਨੇ ਦੱਸਿਆ ਵੀ ਇੱਥੇ ਮਿਲਣ ਦਾ ਟਾਈਮ ਅੱਗੇ ਫਿਕਸ ਕਰਦੇ ਆ ਉੱਥੇ ਜਦੋਂ ਆਇਆ ਇਹ ਤੇ ਇਹਨੇ ਇੱਥੇ ਮੌਕੇ ਦਾ ਫਾਇਦਾ ਉਠਾ ਕੇ ਜਿਹੜਾ ਸਾਡਾ ASI IO ਸੀਗਾ ਉਹਦਾ ਸਰਵਿਸ ਵੈਪਨ ਜਿਹੜਾ ਖੋਲਿਆ ਉਸ ਗੁੱਥਮ ਗੁੱਤੀ ਦੇ ਵਿੱਚ ਇੱਕ ਗੋਲੀ ਪਹਿਲਾਂ ਚੱਲੀ ਜਿਹੜੀ ਕਿ ਸੜਕ ਵੱਲ ਲੱਗੀ ਫਿਰ ਇਹਨੂੰ ਦੁਬਾਰਾ ਇਹਨੇ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ ਉਹਨੇ ਵੀ ਖੋਇਆ ਕਿਉਂਕਿ ਉਹ ਜਿਹੜੀ ਕਾਰਡ ਹੁੰਦੀ ਹੈ ਸਰਕਾਰੀ ਉਹਦੇ ਨਾਲ ਬੰਨਿਆ ਹੁੰਦਾ ਪਿਸਟਲ ਜਾਂ ਰਵਾਲਵਰ ਜਿਹੜਾ ਵੀ ਪੁਲਿਸ ਆਫਸਰ ਕੋ ਹੋਵੇ ਉਹਦੇ ਕਰਕੇ ਉਹ ਬਚਾਅ ਹੋ ਗਿਆ ਪੂਰਾ ਸਟ੍ਰੈਚਿੰਗ ਨਹੀਂ ਹੋਈ ਤਾਂ ਉਸ ਗੁੱਥਮ ਗੁੱਤੀ 'ਚ ਇਹਦੇ ਸੱਟ ਲੱਗੀ ਜਿਹੜੀ ਗੋਲੀ ਚੱਲੀ ਜਿਸ ਨਾਲ ਇਹ ਇੰਜਰਡ ਹੋਇਆ ਇਹਨੂੰ ਹਸਪੀਟਲ ਲੈ ਕੇ ਗਏ ਸੀ ਰਾਤ ਬਾਕੀ ਜਿਹੜੇ ਇਹਦੇ ਤਿੰਨ ਮੁਲਜ਼ਮ ਨੇ ਨਾਲ ਦੇ ਉਹਨਾਂ ਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਸਾਰੇ ਆਈਡੈਂਟੀਫਾਈਡ ਨੇ ਤੇ ਉਹਨਾਂ ਦੇ ਉੱਤੇ ਸਾਡੀ ਪੂਰੀ ਕਾਰਵਾਈ ਚੱਲ ਰਹੀ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ ਹੋਈਆਂ ਸੋ ਮੈਂ ਸਮਝਦਾ ਕਿ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਿਹੜਾ ਆਰਗੇਨਾਈਜ਼ ਕ੍ਰਾਈਮ ਨੂੰ ਬਿਲਕੁਲ ਸਿਰ ਨਹੀਂ ਅਸੀਂ ਚੁੱਕਣ ਦਿੰਦੇ ਔਰ ਜਿਹੜਾ ਵੀ ਬੰਦਾ ਇਹੋ ਜੀ ਜ਼ੁਰਤ ਕਰਦਾ ਇੱਥੇ ਆ ਕੇ ਉਹਨੂੰ ਜਲਦੀ ਟਰੇਸ ਕੀਤਾ ਜਾਂਦਾ ਔਰ ਅਰੈਸਟ ਕੀਤਾ ਜਾਂਦਾ ਚਾਹੇ ਉਹ ਕਿਸੇ ਹੋਰ ਜ਼ਿਲ੍ਹੇ ਚ ਲੁਕਿਆ ਹੋਵੇ ਚਾਹੇ ਕਿਸੇ ਹੋਰ ਸਟੇਟ ਦੇ ਵਿੱਚ ਸੋ ਮੈਂ ਸਾਰੀ ਟੀਮ ਨੂੰ ਬੜੀ ਮੁਬਾਰਕਬਾਦ ਇਨਾ ਕੱਲ ਵੀ ਤੁਹਾਡਾ ਨਾਲ ਸ਼ੇਅਰ ਕੀਤਾ ਗਿਆ ਸੀ ਕਿ ਬੜੀ ਮੈਟਿਕੁਲਸ ਔਰ ਵਧੀਆ ਇਨਵੈਸਟੀਗੇਸ਼ਨ ਦੇ ਵਿੱਚ ਇਹ ਬੰਦੇ ਫੜੇ ਗਏ ਔਰ ਤਿੰਨ ਵੈਪਨ ਰਿਕਵਰ ਹੋਏ ਔਰ ਮੈਂ ਸਮਝਦਾ ਕਿ ਇਤਨਾ ਹੋਰ ਵੀ ਵਾਰਦਾਤਾਂ ਜਿਹੜੀਆਂ ਏਰੀਆ 'ਚ ਟੱਲੀਆਂ ਅਜਾ ਸਰ ਇਹ ਪੈਸੇ ਲੁੱਟ ਕਿੰਨੇ ਦੀ ਲੁੱਟ ਕੀਤੀ ਸੀ ਤੇ ਕਿੱਧਰ ਭੱਜ ਗਏ ਦੇਖੋ ਇਹ ਉਸ ਤੋਂ ਬਾਅਦ ਇੱਧਰ ਉੱਧਰ ਭੱਜੇ ਰਹੇ ਕਦੇ ਚੰਡੀਗੜ੍ਹ ਚਲੇ ਗਏ ਮੁਹੱਲੀ ਚਲੇ ਗਏ ਅਲੱਗ-ਅਲੱਗ ਏਰੀਏ 'ਚ ਪਰ ਪੁਲਿਸ ਪਾਰਟੀਆਂ ਸਾਡੀਆਂ ਇਹਨਾਂ ਨੂੰ ਪਰਸਿਊ ਕਰਦੀਆਂ ਨਹੀਂ ਅਸੀਂ ਇਨਾਂ ਦੇ ਪਿੱਛਾ ਕਰਦੇ ਰਹੇ ਆ ਔਰ ਅਲਟੀਮੇਟਲੀ ਇਹ ਹਿਸ਼ਾਰਪੁਰ ਹਿਮਾਚਲ ਦੇ ਬਾਰਡਰ ਦੇ ਉੱਤੇ ਇਹ ਬੰਦੇ ਜਿਹੜੇ ਆ ਉੱਥੇ ਜਾ ਕੇ ਅਰੈਸਟ ਹੋਏ ਸਰ ਇਹਨਾਂ ਦਾ ਨੈਟਵਰਕ ਕਾਫੀ ਸੀਗਾ ਸਰ ਇਹਨਾਂ ਦਾ ਜਿਸ ਲੈਵਲ ਦੀ ਇਹਨਾਂ ਦੀ ਹਾਈਟ ਆਊਟ ਮਹਾਲੀ ਵੀ ਸੀ ਹਿਸ਼ਾਰਪੁਰ ਵੀ ਸੀ ਪੰਜਾਬ ਲੈਵਲ ਦੇ ਉੱਤੇ ਇਹ ਗੈਂਗ ਬਣਿਆ ਸੀ ਕੋਈ ਮੈਂ ਸਮਝਦਾ ਵੀ ਇਹ ਬੰਦੇ ਖਿਆਤ ਜਿਹਨੂੰ ਕਹਿੰਦੇ ਨੇ ਅਪਰਾਧੀ ਨੇ ਜੀ ਜੀ ਮਤਲਬ ਨਟੋਰੀਅਸ ਕ੍ਰਿਮੀਨਲਸ ਇਹਨਾਂ ਨੂੰ ਕਹਿ ਸਕਦੇ ਜਿਹੜਾ ਬੰਦਾ ਇੰਨੇ ਮੁਕਦਮੇ ਜਿੱਤੇ ਅਟੈਂਪਟ ਟੂ ਮਰਡਰ ਟਕਾਤੀ ਹੋਰ ਆਰਮਜ਼ ਐਟ ਐਨਡੀਪੀਐਸ ਸੋ ਹਰ ਤਰ੍ਹਾਂ ਦਾ ਮਕਦਮਾ ਇਹਨਾਂ ਤੇ ਦਰਜ ਹੈ ਮੁਹਾਲੀ ਵਗੈਰਾ ਜਾ ਕੇ ਹੋਟਲਾਂ ਚ ਰਹਿੰਦੇ ਸੀ ਕੋਈ ਕੋਈ ਟ੍ਰਾਈ ਸਿਟੀ ਚ ਇਹਨਾਂ ਨੂੰ ਲੱਗਦਾ ਕਿ ਆਇਡੈਂਟੀਫਿਕੇਸ਼ਨ ਨਹੀਂ ਹੁੰਦੀ ਜਲਦੀ ਵਹੀਕਲਸ ਦੇ ਉੱਤੇ ਅਸੀਂ ਕੰਮ ਕਰ ਰਹੇ ਜਿਹੜੀ ਦੋ ਬਰਾਮਦ ਹੋਈਆਂ ਉਹ ਕਿਤੇ ਕਿਤੇ ਕਿਦਵੇਂ ਖਰੀਦਿਆ ਕਿਹੜੇ ਪੈਸੇ ਨਾਲ ਖਰੀਦਿਆ ਉਹ ਸਾਰੇ ਇਨਵੈਸਟੀਗੇਸ਼ਨ ਦਾ ਪਾਰਟ ਸਰ ਅਮਰ ਸਾਹਿਬ ਦੇ ਚ ਕਾਫੀ ਖਾਲੀ ਜਗ੍ਹਾ ਨੇ ਰੰਜੀਦਾ ਵੀ ਉਹ ਕੀ ਇਹਨਾਂ ਨੇ ਪਿਛਾਰਾਂ ਨੂੰ ਦੇਖਦੇ ਹੋਏ ਕਿਤੇ ਵਿਪਨ ਦੱਬੇ ਹੁਣ ਕੋਈ ਵਿਪਨ ਵਾਲੀ ਗੱਲ ਨਹੀਂ ਸੀ ਜੀ ਇੱਥੇ ਤਾਂ ਅਸੀਂ ਬੰਦਾ ਫੜਨਾ ਸੀ ਨਾ ਨਾਲ ਦਾ ਉਹ ਜਲਦੀ ਅਸੀਂ ਅਰੈਸਟ ਕਰਾਂ ਪਰ ਇਹ ਜਿਹੜਾ ਕਿੰਨੇ ਦੀ ਲੁੱਟ ਹੋਈ ਸੀ ਇਸ ਲੱਖਾਂ ਦੀ ਦੇਖੋ ਉਹਨਾਂ ਨੇ ਤਾਂ ਲਿਖਾਇਆ ਸੀਗਾ ਵੀ ਸਾਡੇ ਸ਼ਾਇਦ 50 ਹਜ਼ਾਰ ਤੋਂ ਦੋ ਰਿੰਗ ਚਲੀਆਂ ਪਰ ਇਹ ਅਜੇ ਵੈਰੀਫਾਈ ਨਹੀਂ ਹੋ ਰਿਆ ਇਹਨਾਂ ਦੀ ਇੰਟਰੋਗੇਸ਼ਨ ਚ ਬਿਕੋਜ਼ ਇਹ ਕਹਿੰਦੇ ਵੀ ਅਸੀਂ ਤਾਂ ਕੋਈ ਚੀਜ਼ ਨਹੀਂ ਲਈ ਗਏ ਉਹ ਸਾਰੀ ਗੱਲ ਨੂੰ ਅਸੀਂ ਵੈਰੀਫਾਈ ਕਰਾਂਗੇ ਕਿਉਂਕਿ ਜਿਹੜੇ ਮਲਜ਼ਮ ਹੈ ਨਾ ਜੀ ਇਹ ਚ ਪਾਉਂਦੇ ਹੁੰਦੇ ਗੱਲ ਨੂੰ ਵੀ ਸਾਡੇ ਤੋਂ ਰਿਕਵਰੀ ਨਾ ਹੋਏ ਹੇ ਸਰ ਜਿੱਤੇ ਨੂੰ ਵੀ ਏਰੀਆ ਜਿਆਦਾ ਕੰਮ ਕਰਦੇ ਸੀ ਕਿਤੇ ਨਹੀਂ ਇਹਨਾਂ ਨੂੰ ਉਹੀ ਅਸੀਂ ਕੱਢ ਰਹੇ ਹਾਂ ਉਹਦੇ ਵਿੱਚ ਬੈਕਗ੍ਰਾਉਂਡ ਦੇ ਵਿੱਚ ਕਾਫੀ ਸਾਡੇ ਕੋਲ ਲੀਡਸ ਆਈਆਂ ਕਿ ਕਿਹੜੇ ਬੰਦੇ ਨੇ ਇਹਨਾਂ ਨੂੰ ਕਿਵੇਂ ਦੱਸ ਪਾਈ ਇਸ ਗੱਲ ਉਹ ਇੱਕ ਬੰਦਾ ਸਾਡੇ ਕੋਲ ਜਿਹੜਾ ਉਹਦੀ ਇਨਫੋਰਮੇਸ਼ਨ ਆ ਰਹੀ ਹੈ ਉੱਤੇ ਅਸੀਂ ਕੰਮ ਕਰ ਰਹੇ ਸਰ ਇਹ ਪਰਿਵਾਰ ਨੂੰ ਬੰਦਕ ਬਣਾਇਆ ਗਿਆ ਸੀਗਾ ਜੀ ਨਹੀਂ ਨਹੀਂ ਕੁਝ ਨਹੀਂ ਹੋਇਆ ਸੀ ਜੀ ਚੋਰੀ ਕੀਤੀ ਹੈ ਇਹ ਲੋਕਾਂ ਨੇ ਮਤਲਬ ਗਏ ਸੀ ਅੰਦਰ ਆਪਣੇ ਖਾਕੀ ਪੱਗ ਬੰਨੀ ਹੋਈ ਸੀ ਇੱਕ ਬੰਦੇ ਨੇ ਉਕੇ ਪ੍ਰਾਣੀ ਕਰੂਨੀ ਉਹਨੇ ਦੇਖਿਆ ਵੀ ਇਹ ਸ਼ੋਕਰੀ ਵੀ ਤੁਹਾਡੇ ਕੋਲ ਹਵਾ ਉਹਨਾਂ ਨੂੰ ਜਾ ਕੇ ਇਹੀ ਗੱਲ ਕਹੀ ਕਿ ਤੁਹਾਡੇ ਕੋਲ ਹਵਾਲਾ ਹੁੰਦਾ ਹੋਰ ਹੁੰਦਾ ਉਹਨੇ ਜਰ ਨੂੰ ਨੌਕਰ ਨੇ ਥੋੜਾ ਕੋ ਤਾਂ ਰੌਲਾ ਪਾਤਾ ਤੇ ਭੱਜ ਗਏ ਫਿਰ ਇਹ ਵੀ ਕਿਹਾ ਗਿਆ ਜੀ ਪੁਲਿਸ ਤੋਂ ਇਹ ਅੰਦਰ ਦੀ ਗੱਲ ਕੀਤੀ ਸੀ ਹਾਂ ਜੀ ਇਹਨੇ ਕਿਹਾ ਸੀ ਕਿ ਇਹ ਪੁਲਿਸ ਤੋਂ ਕੋਤਨੀ ਪੜਾਂਗੇ ਪਰ ਪੁਲਿਸ ਦਾ ਨਾਮ ਯੂਜ਼ ਕੀਤਾ ਗਿਆ ਜੀ ਇਹਨਾਂ ਨੇ ਯਾਰ ਉਹ ਤਾਂ ਡੈਫੀਨਿਟਲੀ ਦੇਖੋ ਜਦੋਂ ਖਾਕੀ ਪੱਗ ਬੰਨਣਾ ਦਾ ਮਤਲਬ ਹੀ ਇਹ ਸੀ ਇਹ ਦੇ ਅਪੀਅਰਡ ਐਸ ਇਨਫੋਰਸਮੈਂਟ ਏਜੰਸੀ ਦਾ ਬੰਦੇ ਬਣ ਕੇ ਤੇ ਹਵਾਲੇ ਦੀ ਗੱਲ ਲੱਭਦੇ ਰੋਲਾ ਫਰਾਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਰੋਲਾ ਪੈਣ ਤੋਂ ਬਾਅਦ ਭੱਜ ਗਏ ਨਹੀਂ ਇਹ ਮਨੇ ਪੰਜਾਬ ਪੁਲਿਸ ਦਾ ਨਾਮ ਯੂਜ਼ ਕੀਤਾ ਸੀ ਇਹਨਾਂ ਨੇ ਵੀ ਉਹ ਆਪਾਂ ਇਹ ਮਤਲਬ ਬੇਸਿਕਲੀ ਉਹਨਾਂ ਨੂੰ ਇਹੀ ਸ਼ੋਅ ਕਰ ਰਹੇ ਸੀ ਵੀ ਅਸੀਂ ਸਰਕਾਰੀ ਏਜੰਸੀ ਆ ਫਿਲਮ ਦਾ ਸੀਨ ਬਣਾਇਆ ਗਿਆ ਜੀ ਫਿਲਮਾਂ ਤੇ ਅਦਾ ਹੁੰਦਾ ਤਕਰੀਬਨ ਦੀ ਅੰਦਰ ਤੁਹਾਨੂੰ ਪਤਾ ਹੀ ਹੈ ਜੀ ਜਿਹੜੇ ਇਹਦੇ ਪੁਰਾਣੇ ਕ੍ਰਿਮੀਨਲ ਨੇ ਕੋਈ ਨਾ ਕੋਈ ਬਹਾਨਾ ਬਣਾ ਲੈਂਦੇ ਨੇ ਬਟ ਇਹ ਵੀ ਉਹਨਾਂ ਨੂੰ ਕਲੀਅਰ ਹੋਣਾ ਚਾਹੀਦਾ ਕਿ ਪੰਜਾਬ ਪੁਲਿਸ ਬੜੀ ਮਸਤੈਦ ਹੈ ਤੇ ਅਸੀਂ ਜਲਦੀ ریل ਚੁਕ ਲੈਨੇ ਆ ਤੇ ਸਾਡੀ ਟੀਮ ਨੇ ਬੜੀ ਮਿਹਨਤ ਕੀਤੀ ਔਰ ਵਿਦਨ 24 ਆਵਰਜ਼ ਦੇ ਕੇਸ ਅਸੀਂ ਸੋਲਵ ਕਰ ਲਿਆ ਸੀ ਅਰੈਸਟ ਚਾਹੇ ਲੇਟ ਹੋਈ ਜੀ ਸਰ ਇਹ ਦੀ ਬੜੀ ਮੰਡੀ ਕਾਮਿਆਬੀ ਪਰ ਉਹਨਾਂ ਨੇ ਅੰਦਰ ਜਾ ਕੇ ਪੂਰਾ ਡਰਾਮਾ ਕ੍ਰੀਏਟ ਕੀਤਾ ਕਿ ਅਸੀਂ ਇਸ ਤਰ੍ਹਾਂ ਦੇ ਅਸੀਂ ਹਾਂ ਦੇਖੋ ਇਹ ਆਮ ਕੇਸਾਂ ਦੇ ਵਿੱਚ ਮੋਡਸ ਪਰੈਂਡੀ ਕਈ ਵਾਰੀ ਕ੍ਰਿਮੀਨਲਸ ਯੂਜ਼ ਕਰਦੇ ਆ ਕਿ ਪੁਲਿਸ ਵਾਲੇ ਬਣ ਕੇ ਚਲੇ ਜਾਓ ਔਰ ਅਗਲਾ ਥੋੜਾ ਬੈਕ ਫੁੱਟ ਤੇ ਹੋ ਜਾਂਦਾ ਜੇ ਅਗਲੇ ਕੋ ਹੁੰਦੀ ਹੈ ਅਗਲਾ ਕਹਿੰਦਾ ਮੈਂ ਦਿਖਾ ਦੇਣਾ ਜੀ ਮੇਰੇ ਕੋ ਤਾਂ ਇੰਨੇ ਪੈਸੇ ਫਸਾਣੇ ਨੇ ਲਿਆ ਕੇ ਦਿੱਤੇ ਸੋ ਆਮ ਇਹ ਆਜੰਤਾ ਮੋਡਸ ਪਰੈਂਡੀ ਬਟ ਕਾਫੀ ਇਹਨਾਂ ਦੇ ਖਿਲਾਫ ਸੋਨੂ ਜਿਹੜਾ ਇੱਕ ਨਾਲ ਉਹਦੇ 8 1 ਦੇ ਖਿਲਾਫ ਆ ਦੂਸਰਾ 9 ਦੇ 9 ਇਹਦੇ ਖਿਲਾਫ ਹੈ ਜੀ ਇਹ 8 ਦੂਸਰਾ ਇਹਦੇ ਨਾਲ ਸਾਥੀ ਆ ਤਾਂ ਇਹ ਤੇ ਫਿਰ ਕਾਫੀ ਦੂਜੇ ਚਿਲਿਆਂ ਦੇ ਵਿੱਚ ਵੀ ਵਾਂਟਡ ਹੋਣਗੇ ਸਾਰੇ ਇਹ ਤੇ ਉਹ ਦੇਖ ਰਹੇ ਜੀ ਸਾਰਿਆਂ ਨਾਲ ਸ਼ੇਅਰ ਕਰਾਂਗੇ ਅਸੀਂ ਸਿਟੀ ਤਰਨਤਾਰਨ ਹੈ ਡੰਡਿਆਲਾ ਸਦਰ ਤਰਨਤਾਰਨ ਖਿਲਚੀਆਂ ਕਾਫੀ ਕੇਸਾਂ ਦੇ ਵਿੱਚ ਇਹ ਪਹਿਲਾਂ ਬੰਦੇ ਇਨਵੋਲਡ ਰਹੇ ਥੈਂਕ ਯੂ ਜੀ